ਮਲੇਰਕੋਟਲਾ ਦੇ ਰਹਿਣ ਵਾਲੇ ਲੱਕੀ ਪੰਡਤ ਨੇ ਦਾਅਵਾ ਕੀਤਾ ਕਿ ਇਸ ਵਾਰ ਦਾ ਦੀਵਾਲੀ ਬੰਪਰ ਉਹਨਾਂ ਦੀ ਦੱਸੀਆਂ ਗਈਆਂ ਰਾਸ਼ੀਆਂ ਤੇ ਗਿਆ ਹੈ। ਤੁਸੀਂ ਵੀ ਦੇਖੋ, ਉਹਨਾਂ ਨੇ ਪ੍ਰੈਸ ਕਾਨਫਰੰਸ ਕਰਕੇ ਆਪਣੇ ਵਿਚਾਰ ਰੱਖੇ।
ਦੀਵਾਲੀ ਬੰਪਰ ਨਿਕਲੇ ਜੀ, ਵਿਨਰਾਂ ਨੂੰ ਬਹੁਤ ਬਹੁਤ ਮੁਬਾਰਕਾਂ ਮੇਰੇ ਵੱਲੋਂ। ਪਰਮਾਤਮਾ ਦੀ ਕਿਰਪਾ ਨਾਲ ਆਪਣੇ ਜਿੰਦਾ ਕਿਹਾ ਸੀ ਵੀ ਕੁੰਭ ਰਾਸ਼ੀ ਤੇ ਕੰਨਿਆ ਰਾਸ਼ੀ ਵਿੱਚ ਇਨਾਮ ਜਾਣਗੇ ਤੇ ਉਹੀ ਰਾਸ਼ੀਆਂ ਦੇ ਵਿੱਚ ਇਨਾਮ ਗਏ ਨੇ। ਤੇ ਮੇਰੇ ਵੱਲੋਂ ਜਿੰਨੇ ਜੋ ਲੋਕ ਕਰੋੜਪਤੀ ਲੱਖਪਤੀ ਬਣੇ ਨੇ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ। ਤੇ ਅੱਗੇ ਵੀ ਦੁਆ ਕਰਦੇ ਰਵਾਂਗੇ ਵੀ ਜੋ ਅਸੀਂ ਕਹਿੰਦੇ ਹਾਂ, ਪਰਮਾਤਮਾ ਸਾਡੀ ਆਵਾਜ਼ ਦੀ ਲਾਜ ਰੱਖੇ ਤੇ ਲੋਕਾਂ ਨੂੰ ਇਨਾਮ ਲੱਗਦੇ ਰਹਿਣ। ਹੋਰ ਦੱਸੋ ਸਰ।
ਕਈ ਲੋਕ ਕਹਿ ਰਹੇ ਨੇ ਪੰਡਤ ਦੇ ਕਹੇ ਤੇ ਨਹੀਂ ਲੱਗਿਆ, ਤੁਸੀਂ ਪੱਕਾ ਕਹਿ ਰਹੇ ਹੋ ਕੁੰਭ ਤੇ ਕੰਨਿਆ ਲੱਗਿਆ?
ਦੇਖੋ ਸਰ, ਮੈਂ ਤਾਂ ਦੇਖੋ ਜਿਹੜੇ ਵਿਨਰ ਬਣੇ ਨੇ ਉਹਨਾਂ ਨੂੰ ਤਾਂ ਮਿਲਿਆ ਨਹੀਂ, ਪਰ ਮੈਂ ਵੀਡੀਓ ਦੇਖੀ ਨੇ, ਗੁਰਵਿੰਦਰ ਸਿੰਘ ਹੁਸ਼ਿਆਰਪੁਰ ਤੋਂ ਪ੍ਰਾਪਰਟੀ ਡੀਲਰ ਦਾ ਕੰਮ ਕਰਦੇ ਨੇ, ਉਹਨਾਂ ਦਾ ਨਾਮ ਹੈ, ਤੇ ਗੁਰਵਿੰਦਰ ਸਿੰਘ ਦੀ ਕੁੰਭ ਰਾਸ਼ੀ ਬਣਦੀ ਹੈ ਸਰ, ਠੀਕ ਹੈ। ਤੇ ਹੋਰ ਵੀ ਕਈ ਨਾਮ ਨੇ, ਜਿੱਦਾਂ ਮੈਂ ਕੰਨਿਆ ਰਾਸ਼ੀ ਵਿੱਚ ਕਿਹਾ ਸੀ ਏਕਮ ਕੌਰ ਲਾਟਰੀ, ਜਿਨ੍ਹਾਂ ਤੋਂ ਭਨੋਟ ਇੰਟਰਪ੍ਰਾਈਜ਼ 50 ਲੱਖ ਦਾ ਪ੍ਰਾਈਜ਼ ਲੱਗਿਆ। ਜਿੱਦਾਂ ਆਪਾਂ ਸਟਾਕਿਸਟ ਦੀ ਗੱਲ ਕਰੀਏ, ਭਨੋਟ ਇੰਟਰਪ੍ਰਾਈਜ਼ ਸਾਮਸੁੰਦਰ ਭਨੋਟ, ਉਹਨਾਂ ਦੀ ਕੁੰਭ ਬਣਦੀ ਹੈ ਜੀ, ਤੇ ਏਕਮ ਕੌਰ ਲਾਟਰੀ ਪਹਾੜ ਸਿੰਘ, ਉਹਨਾਂ ਦੀ ਕੰਨਿਆ ਰਾਸ਼ੀ ਬਣਦੀ ਹੈ ਸਰ। ਹੋਰ ਦੱਸੋ ਜੀ।
ਪੰਡਤ ਜੀ, ਗੱਲਾਂ ਤਾਂ ਵੱਡੀਆਂ ਵੱਡੀਆਂ ਕੀਤੀਆਂ ਸੀਗੀਆਂ, ਪਰ ਤੁਹਾਡੇ ਕੋਲੋਂ ਨਹੀਂ ਇਨਾਮ ਲੱਗਿਆ।
ਇਹ ਸਾਡੇ ਕੋਲ ਕਿਉਂ ਨਹੀਂ ਲੱਗਿਆ ਜੀ? 20-25 ਲੱਖ ਦੀ ਵਿਨਿੰਗ ਲੱਗੀ ਹੈ ਸਾਡੇ ਕੋਲ। ਇਹ ਜ਼ਰੂਰੀ ਨਹੀਂ ਹੈ ਕਿ ਵੱਡੇ ਇਨਾਮ ਲੱਗਦੇ ਨੇ। ਜੇਕਰ ਅੱਜ ਤੁਸੀਂ ਮੈਨੂੰ ਕਹਿੰਦੇ ਹੋ ਵੀ ਤੁਹਾਡੇ ਕੋਲ ਗੱਲਾਂ ਨਹੀਂ ਕਰਦੀ, ਰਾਹ ਨਹੀਂ ਲੱਗਦੇ, ਤਾਂ ਉਹ ਸਵਾਲ ਤੁਸੀਂ ਜਦ ਵੀ ਪੁੱਛਿਆ ਕਰੋ ਜਦ ਪੰਡਤ ਲਾਟਰੀ ਮਲੇਰਕੋਟਲਾ ਕੋਲ ਇਨਾਮ ਲੱਗਦੇ ਨੇ। ਜਦ ਨਹੀਂ ਕੋਈ ਪੁੱਛਦਾ, ਜਦ ਇਹ ਨਹੀਂ ਲੱਗਿਆ ਫਿਰ ਪੁੱਛਦੇ ਨੇ।
ਤੇ ਲੋਕ ਨੀਚੇ ਕਮੈਂਟਾਂ 'ਚ ਕਹਿੰਦੇ ਨੇ, ਕਹਿੰਦੇ ਪੰਡਤ ਜੀ ਲਾਟਰੀ ਤਾਂ ਲੱਗੀ ਨਹੀਂ ਸਾਡੀ।
ਦੇਖੋ ਸਰ, ਮੈਂ ਕਮੈਂਟਾਂ ਵਿੱਚ ਵੱਲ ਧਿਆਨ ਨਹੀਂ ਦਿੰਦਾ। ਜੇ ਮੈਂ ਕਮੈਂਟਾਂ ਵੱਲ ਧਿਆਨ ਦਊਂਗਾ ਤਾਂ ਮੈਂ ਕਮੈਂਟਾਂ 'ਚ ਉਲਝ ਜਾਊਂਗਾ। ਲੋਕਾਂ ਨੂੰ ਲੱਖਪਤੀ ਤੇ ਕਰੋੜਪਤੀ ਕੌਣ ਬਣਾਊਗਾ, ਸਹੀ ਟਿਕਟ ਦੀ ਜਾਣਕਾਰੀ ਕੌਣ ਦਊਗਾ, ਸਹੀ ਇਨਾਮ ਲੈਣ ਦੀ ਜਾਣਕਾਰੀ ਕੌਣ ਦਊਗਾ? ਮੈਂ ਪਰਮਾਤਮਾ ਦਾ ਧੰਨਵਾਦ ਕਰਦਾ, ਬਹੁਤ ਰਿਣੀ ਹਾਂ ਕਿ ਮੇਰੀ ਜਾਣਕਾਰੀ ਨਾਲ ਲੋਕ ਆਪਣੇ ਗੁੱਡ ਲੱਕ ਚਾਰਜ ਨੇ ਜਿਹੜੇ ਉਹ ਕਟਾਉਣ ਤੋਂ ਹਟ ਕੇ, ਜਿਵੇਂ ਅੱਗੇ ਕਿਸੇ ਦਾ 2,25,000 ਦਾ ਪ੍ਰਾਈਜ਼ ਲੱਗਦਾ ਸੀ, 25 ਗੁਣਾ 9,000, ਤਾਂ ਉਹਨਾਂ ਦਾ 25,000 ਰੁਪਏ ਉੱਡ ਜਾਂਦਾ ਸੀ। ਕਿਸੇ ਦਾ 45,000 ਲੱਗਦਾ ਸੀ ਤਾਂ 22-2500 ਰੁਪਏ ਉਹਦਾ ਕੱਟਿਆ ਜਾਂਦੇ। ਉਹ ਲੋਕ ਜਾਗਰੂਕ ਹੋਏ ਨੇ ਤੇ ਆਪਣੀ ਟਿਕਟ ਆਪ ਚੈੱਕ ਕਰ ਰਹੇ ਨੇ, ਪੂਰੇ ਪੈਸੇ ਲੈ ਰਹੇ ਨੇ।
ਪੰਡਿਤ ਜੀ, ਇੱਕ ਵਾਰ ਫਿਰ ਰਿਪੀਟ ਦੱਸੋ, ਕਿਹੜੀ ਕਿਹੜੀ ਰਾਸ਼ੀਆਂ ਦੀ ਘੋਸ਼ਣਾ ਕੀਤੀ ਸੀ ਤੁਸੀਂ?
ਕੁੰਭ ਰਾਸ਼ੀ ਤੇ ਕੰਨਿਆ ਰਾਸ਼ੀ ਸਰ। ਤੇ ਜੇਕਰ ਵੀ ਇਹ ਸਪੋਰਟ ਦੇ ਵਿੱਚ ਨਹੀਂ ਹੈਗੀਆਂ ਤਾਂ ਮੇਸ ਰਾਸ਼ੀ ਕਿਹਾ ਸੀ, ਤੇ ਕੁੰਭ ਦੇ ਵਿੱਚ ਵੀ ਨਾਮ ਲੱਗੇ ਨੇ, ਕੰਨਿਆ ਦੇ ਵਿੱਚ ਵੀ ਲੱਗੇ ਨੇ ਸਰ।
ਹੁਣ ਅਗਲਾ ਜਿਹੜਾ ਆ ਰਿਹਾ
ਅਗਲਾ ਸਰ ਲੋਹੜੀ ਬੰਪਰ ਆ ਰਿਹਾ ਤੇ ਇੱਕ 22 ਤਰੀਕ ਨੂੰ 3 ਕਰੋੜ ਰੁਪਏ ਦਾ ਪ੍ਰਾਈਜ਼ ਆ ਰਿਹਾ, ਜੋ ਗਰੰਟਡ ਹੈ ਨਾਗਾਲੈਂਡ ਸਟੇਟ ਦਾ। ਤੇ ਜਿਹੜਾ ਲੋਹੜੀ ਬੰਪਰ ਆ, ਉਹਦੀ ਜਿਹੜੀ ਘੋਸ਼ਣਾ ਕਰਾਂਗੇ ਆਪਾਂ ਰਾਸ਼ੀ ਦੀ, ਉਹ ਅਸੀਂ ਦੇਖਿਆ ਨਹੀਂ ਹੈਗਾ। ਬੰਪਰ ਆਊਗਾ, ਉਹਦੇ ਇਨਾਮ ਦੇਖੇ ਜਾਣਗੇ, ਬੰਪਰ ਦੀ ਡੇਟ ਦੇਖੀ ਜਾਊ ਵੀ ਕਿਹੜੀ ਡੇਟ ਨੂੰ ਨਿਕਲਣਾ, ਕੀ ਨਾਮ ਲਿਖਿਆ, ਉਹਦੇ ਹਿਸਾਬ ਨਾਲ ਗ੍ਰਹਿਾਂ ਸ਼ਾਸਤਰਾਂ ਦੇ ਹਿਸਾਬ ਨਾਲ ਉਹਨਾਂ ਦੀ ਕੁੰਡਲੀਆਂ ਬਣ ਕੇ ਫਿਰ ਉਸ ਰਾਸ਼ੀ ਦੀ ਘੋਸ਼ਣਾ ਕਰਾਂਗੇ ਵੀ ਇਹ ਰਾਸ਼ੀ ਦੇ ਵਿੱਚ ਕਿਹੜੀ ਚ ਇਨਾਮ ਜਾਣ ਦੇ ਸੰਕੇਤ ਬਣਦੇ ਨੇ।
ਜਿਹੜੇ ਵੱਡੇ ਇਨਾਮ ਆਏ ਨੇ, ਜਿਹੜੀ ਭਵਿੱਖਬਾਣੀ ਕੀਤੀ ਸੀ, ਉਹਦੇ ਨਿਕਲੇ?
ਹਾਂਜੀ ਸਰ, ਉਹਨਾਂ ਨੇ ਨਿਕਲੇ ਨਹੀਂ। ਤੁਸੀਂ ਆਪ ਦੇਖੋ, ਮੈਂ ਨਹੀਂ ਕਹਿੰਦਾ ਆਪਣੇ ਮੂੰਹ ਨਾਲ, ਤੁਸੀਂ ਵੀਡੀਓ ਦੇਖੋ, ਗੁਰਵਿੰਦਰ ਸਿੰਘ ਨਾਮ ਆ, ਕੁੰਭ ਰਾਸ਼ੀ ਬਣਦੀ ਹੈ ਜੀ ਉਹਨਾਂ ਦੀ। ਵੀਡੀਓ ਚੱਲ ਰਹੀ ਹੈ, 1 ਕਰੋੜ ਰੁਪਏ ਦੇ ਵਿਨਰ ਬਣੇ ਨੇ। ਇਨਾਮ ਕਿਤੋਂ ਵੀ ਲੱਗ ਸਕਦਾ, ਮੈਂ ਨਹੀਂ ਕਹਿੰਦਾ ਮੇਰੇ ਤੋਂ ਹੀ ਲੱਗੂਗਾ, ਇਨਾਮ ਕਿਤੋਂ ਵੀ ਲੱਗ ਸਕਦਾ। ਮੇਰਾ ਇਹ ਕਹਿਣਾ ਵੀ ਪੰਡਤ ਲਾਟਰੀ ਮਲੇਰਕੋਟਲਾ ਤੇ ਆਓ, ਤੁਹਾਡਾ ਡੇਟ ਆਫ ਬਰਥ ਦੇਖ ਕੇ ਨਿਊਮਰੋਲੋਜੀ ਦੇ ਹਿਸਾਬ ਨਾਲ ਤੁਹਾਡਾ ਲੱਕੀ ਅੰਕ ਤੁਹਾਨੂੰ ਦਿੱਤਾ ਜਾਊਗਾ। ਅੱਗੇ ਫਲ ਲਾਉਣਾ ਨਾ ਲਾਉਣਾ ਪਰਮਾਤਮਾ ਦਾ ਹੱਥ ਆ, ਠੀਕ ਹੈ। ਆਪਾਂ ਤਾਂ ਪਹਿਲਾਂ ਵੀ ਕਹਿੰਦੇ, ਨਾਮ ਤਾਂ ਕਿਤੋਂ ਵੀ ਲੱਗ, ਟਿਕਟ ਸਾਰੀ ਵਿਕਦੀ ਹੈ ਜੀ, ਸਾਡੇ ਕੋਲੋਂ ਵੀ ਲੱਗਦੇ ਨੇ, ਹੋਰਾਂ ਕੋਲੋਂ ਵੀ ਲੱਗਦੇ, ਨਾਮ ਤਾਂ ਲੱਗਦੇ ਨੇ। ਤੇ ਬਾਕੀ ਇੱਕ ਤੁਹਾਨੂੰ ਗੱਲ ਹੋਰ ਕਲੀਅਰ ਕਰ ਦੇਣਾ ਮੈਂ, ਇਹ ਲੋਕਾਂ ਦੀਆਂ ਗੱਲਾਂ ਖੁੰਡ ਚਰਚਾ ਵੀ ਸੁਣੀਆਂ, ਮਲੇਰਕੋਟਲੇ ਦੇ ਵਿੱਚ ਕਦੇ ਇਨਾਮ ਨਹੀਂ ਲੱਗੇ ਸੀ। ਮੈਂ ਜਿਸ ਦਿਨ ਦਾ ਮਲੇਰਕੋਟਲੇ ਦੁਕਾਨ ਕਰੀ ਆ, ਪਰਮਾਤਮਾ ਵੱਲੋਂ ਮੇਰਾ ਪੈੜਾ ਲਾ ਲਓ ਨਾ, ਜਿਵੇਂ ਪੁਰਾਣੇ ਬਜ਼ੁਰਗ ਕਹਿੰਦੇ ਬੰਦੇ ਦਾ ਪੈੜਾ, 20 ਲੱਖਪਤੀ ਮੇਰੇ ਕੋਲੋਂ ਬਣ ਚੁੱਕੇ ਨੇ। ਜਿਹੜਾ 21ਵਾਂ ਲੱਖਪਤੀ ਹੁਣ ਦੀਵਾਲੀ ਬੰਪਰ 'ਚ ਬਣਿਆ, ਉਹ ਵੀ ਮਲੇਰਕੋਟਲੇ ਤੋਂ ਹੀ ਬਣਿਆ ਸਰ। ਤੇ ਉਹਨਾਂ ਦੀ ਵੀ ਜੇਕਰ ਮੈਂ ਤੁਹਾਨੂੰ ਗੱਲ ਕਹਾਂ ਤਾਂ ਮੇਸ ਰਾਸ਼ੀ ਬਣਦੀ ਜਿਹਨਾਂ ਕੋਲ ਲੱਗਿਆ, ਤੇ ਉਹ ਮਲੇਰਕੋਟਲੇ ਦੇ ਵਿੱਚ ਵੀ ਨਾਮ ਲੱਗਣੇ ਸ਼ੁਰੂ ਹੋ ਗਏ। ਤੇ ਬਠਿੰਡਾ ਮੈਂ ਜਾਣ ਲੱਗ ਗਿਆ, ਤੇ ਜਿਸ ਦਿਨ ਦੀਆਂ ਮੇਰੇ ਪਹਿਲੀਆਂ ਬਠਿੰਡਾ ਨੇ ਵੀਡੀਓ ਨੇ, ਤੇ ਹੁਣ ਵੀ ਉੱਥੇ ਨਿਊ ਪੰਜਾਬ ਚੈਨਲ ਵਾਲਿਆਂ ਨੇ ਮੇਰਾ ਨਾਮ ਲੈਤਾ ਸੀ ਵੀ ਪੰਡਿਤ ਨੇ ਕਿਹਾ ਸੀ ਵੀ ਬਠਿੰਡੇ ਨਾਮ ਆਉਣਗੇ, ਵੀ ਲਗਾਤਾਰ ਆਉਣਗੇ, ਤੇ ਉਹਨਾਂ ਨੇ ਵੀ ਕਿਹਾ ਤੇ ਬਠਿੰਡੇ ਤੋਂ ਟਿਕਟ ਵਿਕੀ ਆ, ਬਹੁਤ ਵਧੀਆ ਗੱਲ ਆ ਵੀ 11 ਕਰੋੜ ਦਾ ਉੱਥੋਂ ਪ੍ਰਾਈਜ਼ ਲੱਗਿਆ। ਤੇ ਅੱਗੇ ਵੀ ਹੁਣ ਇਨਾਮ ਹੋਰ ਜੋ ਵੀ ਦੇਖੋ, ਮੈਂ ਨਹੀਂ ਕਹਿੰਦਾ, ਜੋ ਪ੍ਰਮਾਤਮਾ ਕਹਾਉਂਦਾ ਆਪਾਂ ਕਹਿ ਦਿੰਦੇ ਹਾਂ। ਅੱਗੇ ਮੇਰੀ ਲਾਜ ਪ੍ਰਮਾਤਮਾ ਦੇ ਹੱਥ ਰੱਖਣੀ, ਤੇ ਅੱਗੇ ਵੀ ਆਪਾਂ ਇੱਦਾਂ ਹੀ ਡੇਟ ਆਫ ਬਰਥ ਨਾਲ ਟਿਕਟਾਂ ਦਿੰਦੇ ਰਹਾਂਗੇ ਤੇ ਦੇ ਰਹੇ ਹਾਂ ਸਰ।
ਜਿਹੜੇ ਜਿਹੜੇ ਕਮੈਂਟ ਕਰ ਰਹੇ ਨੇ ਜਾਂ ਕਰ ਰਹੇ ਸੀ, ਕੀ ਕਹੋਗੇ?
ਹਾਂਜੀ ਸਰ, ਮੈਂ ਤਾਂ ਇਹੀ ਗੱਲ ਕਹੂੰਗਾ ਵੀ ਜੇ ਲੋਕ ਕਮੈਂਟਾਂ 'ਤੇ ਵਿਸ਼ਵਾਸ ਕਰਦੇ ਨੇ ਤਾਂ ਉਹ ਮੇਰੀ ਗੱਲ 'ਤੇ ਇੱਕ ਵਿਸ਼ਵਾਸ ਕਰਕੇ ਉਹਨਾਂ ਦੀ ਆਈਡੀਆਂ ਖੋਲ੍ਹੋ, ਆਈਡੀਆਂ ਲੌਕ ਨੇ ਉਹਨਾਂ ਦੀਆਂ, ਤੇ ਕਿਸੇ ਦਾ ਇੱਕ ਫੋਲੋਵਰ ਹੈ, ਕਿਸੇ ਦਾ ਦੋ ਫੋਲੋਵਰ ਨੇ, ਉਹਨਾਂ ਦੀ ਆਈਡੀਆਂ ਚੈੱਕ ਕਰੋ, ਉਹ ਫੇਕ ਆਈਡੀਆਂ ਨੇ ਜੋ ਫੇਕ ਕਮੈਂਟ ਨੇ। ਤੇ ਬਾਕੀ ਜਿਹੜੇ ਜੈਨੂਅਨ ਬੰਦੇ ਨੇ ਉਹਨਾਂ ਕਮੈਂਟਾਂ ਦੇ ਵਿੱਚ ਚੈੱਕ ਕਰਿਆ ਕਰੋ ਵੀ ਜੇ 1 ਲੱਖ ਵਿਊ ਆ ਤਾਂ ਉਹਦੇ ਵਿੱਚ 10 ਕਮੈਂਟ ਨੈਗੇਟਿਵ ਹੁੰਦੇ ਨੇ ਤੇ 5 ਪੋਜ਼ੀਟਿਵ ਹੁੰਦੇ ਨੇ, ਠੀਕ ਹੈ ਜੀ। ਉਹ ਚੈੱਕ ਕਰ ਲਓ। ਮੈਂ ਨਹੀਂ ਕਹਿੰਦਾ ਵੀ ਕਮੈਂਟਾਂ ਮਗਰ ਜਾ ਕੇ ਥੋੜ੍ਹਾ, ਤੁਸੀਂ ਮੈਨੂੰ ਖੁਦ ਮਿਲ ਕੇ ਦੇਖੋ। ਹੁਣ 22 ਤਰੀਕ ਨੂੰ 3 ਕਰੋੜ ਰੁਪਏ ਦਾ ਗਰੰਟਡ ਪ੍ਰਾਈਜ਼ ਨਿਕਲ ਰਿਹਾ। ਲੋਕ ਕਹਿੰਦੇ ਜੀ ਦੀਵਾਲੀ ਲੰਘ ਗਈ, ਹੁਣ ਦੀਵਾਲੀ ਆਊਗੀ ਬੰਪਰ ਪਾਵਾਂਗੇ। ਬਾਈ ਜੀ ਬੰਪਰ ਤਾਂ ਚੱਲਦੇ ਹੀ ਰਹਿਣੇ ਨੇ। 22 ਤਰੀਕ ਨੂੰ 3 ਕਰੋੜ ਗਰੰਟਡ ਪ੍ਰਾਈਜ਼ ਹੈ। ਜਲਦੀ ਤੋਂ ਜਲਦੀ ਪੰਡਤ ਲਾਟਰੀ ਮਲੇਰਕੋਟਲਾ 'ਤੇ ਪਹੁੰਚ ਕੇ ਟਿਕਟ ਪਰਚੇਜ ਕਰੋ। ਉਸ ਤੋਂ ਪਹਿਲਾਂ ਇੱਕ 8 ਤਰੀਕ ਨੂੰ 2000 ਰੁਪਏ ਦੀ ਟਿਕਟ ਨਿਕਲ ਜਾ ਰਹੀ ਆ, ਜਿਹਦੀ ਮੈਂ ਸਪੈਸ਼ਲਿਟੀ ਤੁਹਾਡੇ ਚੈਨਲ ਰਾਹੀਂ ਵੀ ਕਹਿ ਰਿਹਾ ਵੀ ਉਹ ਸਪੈਸ਼ਲਿਟੀ ਟਿਕਟ ਬਣੀ ਕੁੰਭ ਰਾਸ਼ੀ ਵਾਸਤੇ ਤੇ ਕੁੰਭ ਰਾਸ਼ੀ ਵਿੱਚ ਨਾਮ ਜਾਊਗਾ ਫਸਟ ਪ੍ਰਾਈਜ਼। ਹੋਰ ਦੱਸੋ।
ਭਵਿੱਖਬਾਣੀ ਕਰ ਰਹੇ ਹੋ ਤੁਸੀਂ?
ਭਵਿੱਖਬਾਣੀ ਜੀ 8 ਤਰੀਕ ਦਾ ਜਿਹੜਾ ਦਿਨ ਆ, ਜਿਸ ਦਿਨ ਉਹਦਾ ਡਰਾਅ ਹੋਣਾ, ਉਸ ਦਿਨ ਕੁੰਭ ਰਾਸ਼ੀ ਦੇ ਜਿਹੜੇ ਗ੍ਰਹਿ ਸ਼ਾਸਤਰ ਨੇ ਬਹੁਤ ਸਟਰੋਂਗ ਨੇ ਤੇ ਪਰਮਾਤਮਾ ਦੀ ਕਿਰਪਾ ਨਾਲ ਉਹ ਵੀ ਕੁੰਭ ਰਾਸ਼ੀ ਦਾ ਕਸਟਮਰ ਹੋਊਗਾ। ਤੇ ਅੱਗੇ ਜੋ ਲੋਹੜੀ ਬੰਪਰ ਦੀ ਰਾਸ਼ੀ ਹੋਊਗੀ ਅਸੀਂ ਉਹ ਬਾਅਦ ਚ ਅਨਾਉਂਸ ਕਰਾਂਗੇ, ਅਸੀਂ ਦੇਖਾਂਗੇ, ਆਪਦਾ ਹਿਸਾਬ ਕਿਤਾਬ ਲਾਵਾਂਗੇ ਜੋ ਹੁੰਦਾ ਨਾ ਉਹ ਚੀਜ਼ ਆ। ਤੇ ਜਲਦੀ ਤੋਂ ਜਲਦੀ ਪੰਡਤ ਲਾਟਰੀ ਮਲੇਰਕੋਟਲਾ 'ਤੇ ਪਹੁੰਚ ਕੇ ਆਪਣਾ ਟਿਕਟ ਜ਼ਰੂਰ ਲੈ ਲਓ ਜੀ।
ਬਾਕੀ ਜਿਹੜੇ ਗੱਲ ਲੋਕ।